ਸਾਡੇ ਨਾਲ ਨੇ ਤੇ ਇਹ ਆਰਟ ਕੌਂਸਲ ਦੇ ਇਹਨਾਂ ਨੂੰ ਚੇਅਰਮੈਨ ਵੀ ਨਿਯੁਕਤ ਕੀਤਾ ਗਿਆ ਹੈ। ਅਸੀਂ ਆਪਣੇ ਸਟੂਡੀਓ ਦੇ ਵਿੱਚ ਸਵੀ ਸਾਹਿਬ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
Thank you, ਸਤਿ ਸ਼੍ਰੀ ਅਕਾਲ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਆਰਟ ਕੌਂਸਲ ਦਾ ਚੇਅਰਮੈਨ ਬਣਨ ਦੀਆਂ। ਤੇ ਇਹ ਤੁਸੀਂ ਆਪਣਾ ਅਹੁਦਾ ਹੁਣ ਕਦੋਂ ਜੁਆਇਨ ਕਰ ਰਹੇ ਹੋ?
ਹਾਂਜੀ, ਇਸ ਅਹੁਦੇ ਦੇ ਵਿੱਚ ਮੇਰੀ ਨੋਮੀਨੇਸ਼ਨ ਤੋਂ ਬਾਅਦ ਦੋ ਅਹੁਦੇ ਹੋਰ ਨੋਮੀਨੇਟ ਹੋਣੇ ਆ।
ਜੀ ਜੀ।
ਤੇ ਉਸ ਪ੍ਰੋਸੈਸ 'ਚ 4-5 ਦਿਨ ਦਾ ਕੰਮ ਹੋਰ ਹੈ। Then ਇੱਕ ਮੀਟਿੰਗ ਹੋਏਗੀ, ਫਿਰ ਅਸੀਂ ਜੁਆਇਨ ਕਰਾਂਗੇ ਉਹਦੇ 'ਚ।
ਜੀ। ਤੇ ਇਹ ਅਹੁਦਾ ਬੜਾ ਵਕਾਰੀ ਅਹੁਦਾ ਆ। ਇਸ ਤੋਂ ਪਹਿਲਾਂ ਸਰਦਾਰ ਸੁਰਜੀਤ ਪਾਤਰ ਜੀ ਇਸ ਅਹੁਦੇ ਤੇ ਕਮ ਸੇ ਕਮ 6-7 ਸਾਲ ਬਿਰਾਜਮਾਨ ਰਹੇ ਨੇ।
7 ਸਾਲ, 17 ਤੋਂ ਲੈ ਕੇ।
ਹਾਂਜੀ। ਤੇ ਉਸ ਤੋਂ ਬਾਅਦ ਇਹ ਤੁਹਾਡੇ ਲਈ ਕਿੰਨਾ ਕੁ ਵਕਾਰੀ ਬਣ ਜਾਂਦਾ ਹੈ ਕਿ ਤੁਸੀਂ ਇਹਨੂੰ ਕਿੱਦਾਂ ਹੈਂਡਲ ਕਰੋਗੇ?
ਦੇਖੋ, ਪਾਤਰ ਸਾਹਿਬ ਸਾਡੇ ਬਹੁਤ ਵੱਡੇ ਸ਼ਾਇਰ ਨੇ।
ਜੀ ਜੀ।
ਬਹੁਤ ਵੱਡੇ ਚਿੰਤਕ ਨੇ, ਫਿਲਾਸਫਰ ਨੇ।
ਜੀ।
ਇੱਕ ਸੇਂਟਲੀ ਰੂਹ ਆ, ਬਹੁਤ ਉਹਨਾਂ ਨੇ ਕੰਮ, ਵੱਡੇ ਵੱਡੇ ਕੰਮ ਕੀਤੇ ਆ।
ਜੀ ਜੀ।
ਤੇ ਮੈਂ ਉਹਨਾਂ ਨਾਲ ਪਿਛਲੇ 7 ਸਾਲ ਤੋਂ ਮੈਂ ਉਹਨਾਂ ਦੇ ਨਾਲ ਐਜ਼ ਆਰਟਸ ਤੇ ਲਿਟਰੇਚਰ ਦੇ ਵਿੰਗ ਦੇ ਵਿੱਚ ਰਿਹਾ।
ਜੀ।
ਤੇ ਉਹਨਾਂ ਦੇ ਕੋਲੇ ਬਹੁਤ ਸਾਰੇ ਡ੍ਰੀਮਸ ਸੀਗੇ ਕਰਨ ਵਾਲੇ। ਤੇ ਅਚਾਨਕ ਉਹ ਸਾਨੂੰ ਛੱਡ ਕੇ ਚਲੇ ਗਏ ਵਿੱਚ ਵਿਚਾਲੇ।
ਜੀ।
ਤੇ ਉਸ ਤੋਂ ਬਾਅਦ ਜੇ ਇਹ ਮੇਰੇ ਵੱਲ ਇਹ ਚੀਜ਼ ਆਈ ਹੈ ਜਾਂ ਮੈਨੂੰ ਇਸ ਲਈ ਚੁਣਿਆ ਗਿਆ, ਤੇ ਇਹ ਸਾਡੇ ਸੀਐਮ ਸਾਹਿਬ ਦੀ ਮਤਲਬ ਇੱਛਾ ਸੀ।
ਜੀ।
ਤੇ ਉਸ ਤੋਂ ਬਾਅਦ ਕੁਦਰਤੀ ਗੱਲ ਆ ਕਿ ਇੱਕ ਵੱਡਾ
ਖਲਾ।
ਖਲਾ ਸੀ, ਇੱਕ ਵੱਡਾ ਸ਼ਾਇਰ, ਵੱਡਾ ਬੰਦਾ।
ਫਿਲਾਸਫਰ।
ਤੇ ਮੈਂ ਉਹਨਾਂ ਦੇ, ਮਤਲਬ ਉਹਨਾਂ ਨਾਲ ਮੈਂ ਇੱਕ ਪ੍ਰਸ਼ੰਸਕ ਦੇ ਤੌਰ ਤੇ 40 ਸਾਲ ਪਹਿਲਾਂ, 42 ਸਾਲ ਪਹਿਲਾਂ ਉਹਨਾਂ ਨੂੰ ਮਿਲਦਾ।
ਜੀ ਜੀ।
ਤੇ ਇਸ ਸਾਰੇ ਦੌਰਾਨ ਮੈਂ ਉਹਨਾਂ ਦਾ, ਮਤਲਬ ਉਹਨਾਂ ਦਾ ਆਦਰ ਕਰਦਾ, ਉਹਨਾਂ ਨੂੰ ਜਾਣਦਾ, ਉਹਨਾਂ ਦਾ ਇੱਕ ਸ਼ਿਸ਼ ਵਾਂਗੂ, ਇੱਕ ਪੁੱਤਰ ਵਾਂਗੂ ਮੈਂ ਸਾਰੇ ਕੈਰੀਅਰ 'ਚ ਉਹਨਾਂ ਨਾਲ ਰਿਹਾ।
ਜੀ।
ਤੇ ਮੇਰੇ ਲਈ ਇਹ ਕੁਦਰਤੀ ਗੱਲ ਆ ਕਿ ਇੱਕ ਵੱਡਾ ਚੈਲੰਜ ਵੀ ਹੈ ਕਿ ਉਹਨਾਂ ਦੀਆਂ ਐਸਪੀਰੇਸ਼ਨਸ ਨੂੰ ਪੂਰਾ ਕਰਨਾ।
ਜੀ ਜੀ। ਜੀ।
ਉਸ ਤੋਂ ਬਿਨਾਂ ਜਿਹੜੀ ਮੈਨੂੰ ਗੱਲ ਇਹਦੇ 'ਚ ਲੱਗਦੀ ਹੈ ਕਿ ਮੈਂ ਉਹਨਾਂ ਦੇ ਬਹੁਤ ਸਾਰੇ ਡ੍ਰੀਮਸ ਦੇ ਵਿੱਚ, ਉਹਨਾਂ ਦੀ ਪਲੈਨਿੰਗ ਦੇ ਵਿੱਚ ਸ਼ਾਮਲ ਸੀਗਾ।
ਜੀ ਜੀ।
ਤੇ ਉਹਨਾਂ ਦੀ ਅਚਾਨਕ ਵਿਦਾਇਗੀ ਤੋਂ ਬਾਅਦ ਉਹ ਜਿਹੜੇ ਅਧਵਾਟੇ ਰਹਿ ਗਏ ਪ੍ਰੋਜੈਕਟਸ ਨੇ, ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਪੂਰਾ ਕਰਨ ਵੱਲ ਧਿਆਨ ਦੇਣਾ।
ਜੀ ਜੀ।
ਤੇ ਮੈਂ ਆਪਣੀ ਜਿਹੜੀ ਟੀਮ ਵੀ ਆ, ਉਹ ਵੀ ਬਹੁਤ ਐਕਸਲੈਂਟ ਟੀਮ ਬਣਾਉਣੀ ਚਾਹੁੰਦਾ, ਇੰਟੈਲੈਕਚੁਅਲਸ ਦੀ, ਉਹਨਾਂ ਬੰਦਿਆਂ ਦੀ ਜਿਹੜੇ ਉਹ ਕੰਮ ਕਰ ਸਕਦੇ ਨੇ।
ਜੀ ਜੀ।
ਤੇ ਇਸ ਕਰਕੇ ਮੈਨੂੰ ਪੂਰੀ ਉਮੀਦ ਆ ਕਿ ਮੈਂ ਲੋਕਾਂ ਦੇ ਮਨਾਂ ਦੇ ਵਿੱਚ ਉਹ ਪੂਰਾ ਕੰਮ ਉਹ ਕਰ ਪਾਊਂਗਾ। ਮਤਲਬ ਮੇਰੇ ਮਨ 'ਚ ਭਾਵ ਹੈ।
ਹਾਂਜੀ। ਤੇ ਇੱਕ ਸਾਡੇ ਜਿਹੜੇ ਸਰੋਤੇ ਨੇ, ਦਰਸ਼ਕ ਨੇ, ਇਹ ਵੀ ਜਾਣਨਾ ਚਾਹੁਣਗੇ ਆਰਟ ਕੌਂਸਲ ਬਾਰੇ। ਇਹ ਆਰਟ ਕੌਂਸਲ ਜਿਹੜਾ ਸਰਕਾਰੀ ਇੱਕ ਸੰਸਥਾ ਆ, ਤੇ ਇਹ ਕੀ ਕੀ ਕੰਮ ਕਰਦੀ ਆ ਔਰ ਇਹਦੇ ਅੱਗੇ ਇਹਦੀਆਂ ਜਿਹੜੀਆਂ ਫਿਊਚਰ ਪਲੈਨਿੰਗਾਂ ਨੇ, ਉਹ ਕੀ ਕੀ ਨੇ?
ਹਾਂ, Punjab Arts Council Chandigarh Punjab government ਦੀ ਬਹੁਤ ਪ੍ਰੀਮੀਅਮ ਇੰਸਟੀਚਿਊਟ ਹੈ ਇਹ।
ਜੀ ਜੀ।
ਆਲਮੋਸਟ ਆਟੋਨੋਮਸ ਬਾਡੀ ਆ। ਇਹਦਾ ਆਪਣਾ ਇੰਡੀਪੈਂਡੈਂਟ ਕਨਸਟੀਟਿਊਸ਼ਨ ਆ ਕੰਮ ਕਰਨ ਦਾ। ਜੀ। ਤੇ ਇਹਦਾ ਜਿਹੜਾ ਵਰਕ ਫੀਲਡ ਆ, ਉਹ ਬਹੁਤ ਵੱਡਾ। ਹਾਂ। ਉਹਦੇ ਵਿੱਚ ਆਲ ਆਰਟਸ ਆਰ ਇਨਕਲੂਡਡ। ਜੀ। ਉਹਦੇ ਵਿੱਚ ਥੀਏਟਰ ਹੈ, ਸੰਗੀਤ ਹੈ, ਉਹਦੇ ਵਿੱਚ ਅਸੀਂ ਸਿਨੇਮਾ ਵੀ ਐਡ ਕਰਾਂਗੇ ਐਤਕੀਂ, ਉਹਦੇ ਵਿੱਚ ਡਿਜੀਟਲ ਆਰਟਸ ਵੀ ਐਡ ਕਰਾਂਗੇ, ਉਹਦੇ ਵਿੱਚ ਪੇਂਟਿੰਗ ਆ, ਸਕਲਪਟਿੰਗ ਆ, ਇਹ ਆਰਟ ਨੇ ਸਾਰੇ। ਤੇ ਉਸ ਤੋਂ ਬਿਨਾਂ ਲਿਟਰੇਚਰ ਹੈਗਾ। ਜੀ। ਸੋ ਜਿੰਨੀਆਂ ਕਲਾ ਦੀਆਂ ਵਿਧਾਵਾਂ ਨੇ, ਇਹ ਉਹਨਾਂ ਦੇ ਲਈ ਇੱਕ ਪ੍ਰੀਮੀਅਮ ਇੰਸਟੀਚਿਊਟ ਆ, ਉਹਨਾਂ ਸਾਰਿਆਂ ਨੂੰ ਇਹ, ਉਹਨਾਂ ਦੇ ਉੱਪਰ ਇਹ ਕੰਮ ਕਰਦਾ।
ਜੀ। ਤੇ ਜਿਵੇਂ ਤੁਸੀਂ ਕਿਹਾ ਇਸ ਵਾਰੀ ਸਿਨੇਮਾ ਵੀ ਐਡ ਕਰਾਂਗੇ, ਤੇ ਸਿਨੇਮੇ ਦੇ ਵਿੱਚ ਜਿਹੜੀਆਂ ਸ਼ਾਰਟ ਮੂਵੀਜ਼ ਵਗੈਰਾ ਵੀ, ਉਹ ਵੀ ਸਾਰਾ ਕੰਮ ਇਹਦੇ ਵਿੱਚ ਤੁਹਾਡੇ ਐਡ ਹੋਏਗਾ?
ਹਾਂ, ਸਾਡੇ ਮਨ 'ਚ ਇਹ ਆ ਕਿ ਸਿਨੇਮਾ ਤੇ ਡਿਜੀਟਲ ਆਰਟ ਜਿਹੜੇ ਕਿ ਕੰਟੈਂਪਰੇਰੀ ਟਾਈਮ ਦੇ ਬਹੁਤ ਇੰਪੋਰਟੈਂਟ ਆਰਟਸ ਨੇ, ਕਿ ਅੱਜ ਸਾਰਾ ਕੁਝ ਸਿਨੇਮਾ ਦੇ ਸ਼ੈਡੋ 'ਚ ਚਲੇ ਗਿਆ, ਤੇ ਉਹਨੂੰ ਅਸੀਂ ਇਹਦੇ ਵਿੱਚ ਸ਼ਾਮਲ ਕਰਨਾ ਚਾਹੁੰਦੇ ਹਾਂ, ਜੀ, ਤਾਂ ਕਿ ਜਿਹੜਾ ਅਸੀਂ ਆਰਟਸ ਦੀਆਂ ਸਾਰੇ ਜਾਨਰ ਨੇ, ਉਹਨਾਂ ਨੂੰ ਉਹਦੇ 'ਚ ਕਵਰ ਕਰ ਲਈਏ।
ਤੇ ਤੁਹਾਡੇ ਲਈ ਇਹ ਬਹੁਤ ਚੁਣੌਤੀਪੂਰਨ ਰਹੇਗਾ ਜੀ ਅਹੁਦਾ, ਤੇ ਇਹਦੇ ਵਿੱਚ ਤੁਹਾਡੀਆਂ ਅੱਗੇ ਜਿਹੜੀਆਂ ਫਿਊਚਰ ਪਲੈਨਿੰਗ ਨੇ, ਵਰਤਮਾਨ ਜਾਂ ਉਹਦੇ ਬਾਰੇ ਤੁਸੀਂ ਸਾਨੂੰ ਕੁਝ ਦੱਸੋ ਅੱਗੇ ਵਿਸਤਾਰਪੂਰਵਕ।
ਉਹਦੇ ਵਿੱਚ ਇੱਕ ਪ੍ਰੋਜੈਕਟ ਤਾਂ ਪਿਛਲਾ ਜਦੋਂ ਭਾਸ਼ਾ ਦਿਵਸ ਸੀਗਾ, ਮਤਲਬ ਉਹ ਹੁੰਦਾ 21 ਫਰਵਰੀ ਹੁੰਦਾ, ਤੇ ਇੱਕ ਕ੍ਰਾਈਸਿਸ ਪੰਜਾਬੀਆਂ ਲਈ 1 ਫਰਵਰੀ ਨੂੰ ਕ੍ਰੀਏਟ ਹੋ ਗਿਆ ਸੀਗਾ ਕਿ ਗੂਗਲ ਦਾ ਜਿਹੜਾ ਜੈਮਨਾਈ ਪ੍ਰੋ ਹੈ, ਜਿਹਦੇ 'ਚ ਅਸੀਂ ਚੈਟ GPT ਹੋਰ ਸਾਰਾ ਇੰਟਰੈਕਸ਼ਨ ਜਿਹੜਾ ਕੰਟੈਂਪਰੇਰੀ ਉਹ ਹੁੰਦਾ, ਉਹ AI ਦਾ ਪਲੇਟਫਾਰਮ ਆ।
ਜੀ ਜੀ। ਜੀ ਜੀ।
ਉਹਦੇ ਤੇ ਹਿੰਦੁਸਤਾਨ ਦੀਆਂ ਨੌ ਭਾਸ਼ਾਵਾਂ ਸ਼ਾਮਲ ਕੀਤੀਆਂ ਗਈਆਂ ਉਹਦੇ 'ਚ।
ਜੀ ਜੀ।
ਉਹਨਾਂ ਦੇ ਵਿੱਚ ਪੰਜਾਬੀ ਸ਼ਾਮਲ ਨਹੀਂ ਹੋਈ, ਜਿਹੜੀ ਕਿ ਸਾਡੇ ਲਈ ਬਹੁਤ ਨਮੋਸ਼ੀ ਵਾਲਾ, ਪੰਜਾਬੀਆਂ ਲਈ ਇਹ ਬੜਾ ਨਮੋਸ਼ੀ ਵਾਲਾ ਮਸਲਾ ਕਿ ਪੰਜਾਬੀ ਕਿਉਂ ਨਹੀਂ ਸ਼ਾਮਲ ਹੋਈ, ਜਦ ਕਿ ਪੰਜਾਬੀ ਹਿੰਦੁਸਤਾਨ 'ਚ ਤੀਜੀ ਭਾਸ਼ਾ, ਜੀ। ਪਹਿਲੀ ਹਿੰਦੀ ਹੈ, ਦੂਸਰੀ ਬੰਗਲਾ, ਤੀਸਰੀ ਪੰਜਾਬੀ ਆਉਂਦੀ ਹੈ। ਪਰ ਪੰਜਾਬੀ ਤੋਂ ਥੱਲੇ ਦੀਆਂ ਸੱਤ ਭਾਸ਼ਾਵਾਂ ਜਿਹੜੀਆਂ ਨੇ, ਉਹ ਸ਼ਾਮਲ ਨੇ।
ਉਹ ਸ਼ਾਮਲ।
ਉਹਨਾਂ 'ਚ ਕੁਝ ਭਾਸ਼ਾਵਾਂ ਤਾਂ 1 ਕਰੋੜ ਤੋਂ ਵੀ ਘੱਟ ਲੋਕ ਬੋਲਦੇ ਨੇ।
ਤੇ ਪੰਜਾਬੀ ਆ ਜਿਹੜੀ, ਉਹ ਵਰਲਡ ਵਾਈਡ 15 ਕਰੋੜ ਲੋਕ ਬੋਲਦੇ ਨੇ। ਤੇ ਬਹੁਤ ਵੱਡੀ ਭਾਸ਼ਾ, ਈਵਨ ਵਰਲਡ ਦੇ ਵਿੱਚ ਜਿਹੜੀ ਪੰਜਾਬੀ ਭਾਸ਼ਾ ਦਾ ਸਪੇਸ ਹੈ, ਜਿਹੜੀ ਰੈਂਕ ਆ ਜਿਹੜਾ, ਉਹ 12ਵੇਂ ਨੰਬਰ ਤੇ ਆਉਂਦੀ ਹੈ। ਜੀ। 12, 13, 12, 13 ਦੇ ਵਿੱਚ ਪੰਜਾਬੀ ਰਹਿੰਦੀ ਹੈ। ਸੋ ਵਰਲਡ ਦੀਆਂ ਲੀਡਿੰਗ ਲੈਂਗੁਏਜਸ ਦੇ ਵਿੱਚ ਆ। ਪਰ ਇਹ ਕਿਉਂ ਨਹੀਂ ਆ ਸਕੀ? ਇਹ ਮਤਲਬ 1 ਫਰਵਰੀ ਨੂੰ ਇਸ ਦਾ ਪਤਾ ਲੱਗਦਾ। ਔਰ ਸਾਡੇ ਬੜੇ ਵੱਡੇ ਚਿੰਤਕ ਨੇ, ਫਿਲਾਸਫਰ ਨੇ ਅਮਰਜੀਤ ਸਿੰਘ ਗਰੇਵਾਲ। ਜੀ। ਉਹਨਾਂ ਨੂੰ ਪਹਿਲੀ ਭਿਣਕ ਉਹਨਾਂ ਨੂੰ ਪਈ। ਉਸ ਤੋਂ ਬਾਅਦ ਉਹਨਾਂ ਨੇ ਮਤਲਬ ਗੂਗਲ ਤੋਂ ਕੁਐਸਚਨਿੰਗ ਕੀਤੀ ਕਿ ਕੀ ਰੀਜ਼ਨ ਨੇ ਇਹਦੇ, ਇਹ ਕਿਉਂ ਨਹੀਂ ਸ਼ਾਮਲ ਹੋਈ?
ਸ਼ਾਮਲ ਹੋਈ।
ਤਾਂ ਗੂਗਲ ਦਾ ਬੜਾ ਸਟੀਕ ਤੇ ਜਵਾਬ ਸੀਗਾ ਕਿ we don't have sufficient data. Okay. Sufficient data ਦੇ ਵਿੱਚ ਉਹਨਾਂ ਨੇ ਕਿਹਾ ਕਿ ਕਲੀਨ ਐਂਡ ਐਨੋਟੇਟਡ ਡਾਟਾ। ਇੱਕ ਟੈਕਨੀਕਲ ਕੰਮ ਆ ਕਿ ਜਿਹੜਾ ਅਸੀਂ ਡਾਟਾ ਪਾਉਣਾ, ਉਹਦੀ ਲੈਂਗੁਏਜ ਵਾਈਜ਼ ਉਹਦੀ ਕਲੀਨਿੰਗ ਹੋਣੀ ਹੈ, ਮਤਲਬ ਉਹਦੇ 'ਚ ਸਟੈਂਡਰਡਾਈਜੇਸ਼ਨ ਆਫ ਵਰਡ ਹੋਣੀ ਚਾਹੀਦੀ ਹੈ। ਤਾਂ ਕਿ ਅਸੀਂ ਤਾਂ ਸਮਝ ਜਾਂਦੇ ਹਾਂ ਵੀ ਇੱਕ ਰਾਈਟਰ ਇੱਕ ਸ਼ਬਦ ਦੋ ਵਾਰੀ ਤਿੰਨ ਤਰੀਕਿਆਂ ਨਾਲ ਲਿਖ ਦਿੰਦਾ। ਜੇ ਕਿਤਾਬ ਦੇ ਵਿੱਚ ਉਹਨੇ ਇੱਕ ਸ਼ਬਦ 20 ਵਾਰੀ ਲਿਖਿਆ, ਤਾਂ ਉਹਦੀਆਂ ਤਿੰਨ ਚਾਰ ਵੇਰੀਏਸ਼ਨ ਹੁੰਦੀਆਂ, ਕਿਤੇ ਲਾਮ ਨਾਲ, ਕਿਤੇ ਸਿਹਾਰੀ ਨਾਲ, ਇਸ ਤਰ੍ਹਾਂ ਕਰ ਲੈਂਦੇ ਹਾਂ। ਤੇ ਉਹ ਜਿਹੜਾ ਉਹ ਕ੍ਰਾਈਸਿਸ ਆ, ਉਹ ਕੰਪਿਊਟਰ ਨੂੰ ਥੋੜ੍ਹੀ ਪਤਾ।
ਕੰਪਿਊਟਰ ਨਹੀਂ ਸਮਝ
ਉਹ ਐਲਗੋਰਿਦਮ ਨੂੰ ਤਾਂ ਤੁਸੀਂ, ਉਹ ਉਹਦੇ ਅੱਡ ਅੱਡ ਮੀਨਿੰਗ ਲਊਗਾ। ਤੁਸੀਂ ਜਦੋਂ ਉਹਨੇ ਜਵਾਬ ਦੇਣਾ, ਤੁਸੀਂ ਉਹਨੂੰ ਸਵਾਲ ਪੁੱਛਣਾ, ਤੇ ਉਹਦੇ ਜਵਾਬ ਦੇ ਵਿੱਚ, ਉਹ ਡਾਟੇ ਦੇ ਵਿੱਚ ਜੇ ਇਹ ਕਨਫਿਊਜ਼ਨ ਆ, ਤਾਂ ਪੋਸੀਬਲੀ ਸਾਨੂੰ ਸਹੀ ਜਵਾਬ ਨਹੀਂ ਮਿਲੂਗਾ।
ਜਿਵੇਂ ਤੁਸੀਂ ਕਹਿ ਸਕਦੇ ਹੋ ਵੀ ਜਿਵੇਂ ਆਪਾਂ ਖੱਟਾ ਵਰਤਦੇ ਹਾਂ ਤੇ ਖੱਟਾ ਆਪਣਾ ਰੰਗ ਲਈ ਵੀ ਵਰਤਿਆ ਜਾਂਦਾ ਤੇ
ਨਹੀਂ, ਉਹ ਤਾਂ ਉਹਦੀਆਂ ਰੇਂਜ ਮਿਲ ਜਾਣਗੀਆਂ। ਹਾਂਜੀ। ਪਰ ਕਈ ਸ਼ਬਦ ਅਸੀਂ, ਜਿਵੇਂ ਪਹਿਲਾ ਲਫ਼ਜ਼ ਆ, ਹਾਹੇ ਨੂੰ ਸਿਹਾਰੀ ਪਾਉਂਦੇ ਹਾਂ। ਕਈ, ਜਿਵੇਂ 12ਵੀਂ ਕਾਨਫਰੰਸ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਇੱਕ ਡਿਕਸ਼ਨਰੀ ਰਿਲੀਜ਼ ਹੋਈ, ਉਹਨਾਂ ਨੇ ਜਿਹੜੀ ਉਹਨੂੰ ਅਮਰੀਕਨਾਈਜ਼ ਕੀਤਾ ਐਜ਼ ਪਰ ਦਾ ਸਾਊਂਡਸ, ਉਹਦੇ ਕਿਤੇ ਲਾਮ ਪਾਤੀ, ਕਿਤੇ ਸਿਹਾਰੀ, ਮਤਲਬ ਉਹ ਅੱਡ ਅੱਡ ਕ੍ਰਾਈਸਿਸ ਨੇ। ਉਹਨਾਂ ਦੇ ਸਪੈਲਿੰਗਸ ਨੂੰ ਉਹ ਨਹੀਂ ਰੀਡ ਕਰੂਗਾ, ਉਹਦੇ ਮੀਨਿੰਗਸ ਨਾਲ ਕਨਫਿਊਜ਼ ਹੋ ਜਾਊਗਾ।
ਰੀਡ ਕਰ
ਸੋ ਜਦੋਂ ਅਸੀਂ ਕਲੀਨ ਡਾਟਾ ਕਹਿੰਦੇ ਹਾਂ ਤਾਂ ਇਹਦਾ ਮਤਲਬ ਕਿ ਸਾਡੇ ਕੋਲੇ ਸਟੈਂਡਰਡਾਈਜੇਸ਼ਨ ਆਫ ਵਰਡਸ ਹੋਣੀ ਚਾਹੀਦੀ ਹੈ। ਜੀ। ਭਾਸ਼ਾ ਸਾਡੀ ਐਨ ਸਮੂਥ ਹੋਵੇ, ਕੋਈ ਵੀ ਵਰਤੇ, ਉਹ ਸ਼ਬਦ ਉਵੇਂ ਤਰ੍ਹਾਂ ਲਿਖਿਆ ਜਾਵੇ। ਜੀ। ਦੂਸਰਾ ਹੈਗਾ ਕਿ ਉਹਦੇ 'ਚ ਜਿਹੜੇ ਫੈਕਟਸ ਨੇ, ਉਹ ਕਲੀਅਰ ਹੋਣ, ਸੱਚੇ ਹੋਣ, ਮਤਲਬ ਮੋਲਡਡ, ਟਵਿਸਟਡ ਨਾ ਹੋਣ। ਮਤਲਬ ਫਿਕਸ਼ਨ ਇੱਕ ਚੀਜ਼ ਆ, ਪਰ ਸਾਡੇ ਕੋਲੇ ਐਗਰੀਕਲਚਰ ਦਾ ਡਾਟਾ, ਸਾਡੇ ਕੋਲੇ ਸਾਇੰਸ ਦਾ ਡਾਟਾ, ਸਾਡੇ ਕੋਲੇ ਬੱਚਿਆਂ ਦਾ ਸਿਲੇਬਸ ਆ, ਸਾਡੇ ਕੋਲੇ ਲਾਅ ਆ, ਮੈਨੇਜਮੈਂਟ ਆ, ਲੈਂਡ ਆ, ਬਹੁਤ ਸਾਰਾ ਮੈਡੀਕਲ ਡਾਟਾ, ਬਹੁਤ ਤਰ੍ਹਾਂ ਦਾ ਡਾਟਾ।
ਲਾਅ ਮੈਡੀਕਲ ਡਾਟਾ।
ਉਹਦੇ ਵਿੱਚ ਉਹਦਾ ਬਿਲਕੁਲ ਪਰਫੈਕਟ, ਸਟੀਕ ਤੇ ਸਹੀ ਹੋਣਾ ਜ਼ਰੂਰੀ ਹੈ। ਜੀ। ਉਹਨੂੰ ਅਸੀਂ ਕਲੀਨ ਡਾਟਾ ਕਹਿੰਦੇ ਹਾਂ। ਉਸ ਤੋਂ ਬਾਅਦ ਉਹਦੀ ਐਨੋਟੇਸ਼ਨ ਹੈ, ਜਿਹੜੀ ਕਿ ਟੈਕਨੀਸ਼ੀਅਨਸ ਦਾ ਕੰਮ ਆ ਕਿ ਜਿਹੜਾ ਡਾਟਾ ਅਪਲੋਡ ਹੋਣਾ, ਉਹਦੇ ਲਈ ਜਿਹੜਾ ਯੂਨਿਟ ਆ, ਉਹ ਸੈਂਟੈਂਸ ਆ।
ਕਿ ਮੰਨ ਲਓ ਤੁਸੀਂ 10 ਸਫ਼ੇ ਲਿਖੇ ਨੇ, ਉਹਨਾਂ ਦੇ ਵਿੱਚ ਤੁਹਾਡੇ ਕੋਲੇ 300 ਸੈਂਟੈਂਸ ਆ ਸਪੋਜ਼, ਤਾਂ ਉਹ 300 ਆਇਡੈਂਟੀਟੀਜ਼ ਆ ਜਿਹੜੀਆਂ ਅਪਲੋਡ ਹੋਣੀਆਂ, ਉਹਨਾਂ ਦੀ ਕੋਡਿੰਗ ਹੋਣੀ ਆ। ਇਹ ਇੱਕ ਟੈਕਨੀਕਲ ਕੰਮ ਆ, ਬਹੁਤ ਇੰਪੋਰਟੈਂਟ ਕੰਮ ਆ ਤੇ ਬਹੁਤ ਟਾਈਮ ਟੇਕਿੰਗ ਆ। ਉਹਦੇ ਲਈ ਅਸੀਂ ਐਕਸਪਰਟਸ ਤੋਂ ਬਿਨਾਂ ਇਹ ਕੰਮ ਨਹੀਂ ਕਰ ਸਕਦੇ। ਸੋ ਇਹ ਜਦੋਂ ਜਵਾਬ ਮਿਲਿਆ ਤੇ ਉਹਦੇ ਨਾਲ ਇਹ ਵੀ ਸੀਗਾ ਵੀ ਜਦੋਂ ਕਹਿੰਦੇ ਵੀ ਕਲੀਨ ਐਂਡ ਐਨੋਟੇਟਡ ਨਹੀਂ ਹੈ, ਨਾਲ ਰਾਦਰ ਜ਼ੀਰੋ ਡਾਟਾ, ਵੀ ਸਾਡੇ ਕੋਲ ਜ਼ੀਰੋ ਡਾਟਾ, ਕੋਈ ਡਾਟਾ ਨਹੀਂ ਹੈ।
ਠੀਕ।
ਤੇ ਉਸ ਤੋਂ ਬਾਅਦ ਫਿਰ ਇਹ ਹੋਇਆ ਵੀ ਇਹ ਕੀ ਚਾਹੀਦਾ, ਕਿਵੇਂ ਚਾਹੀਦਾ, ਹੈ ਨਾ, ਤੇ ਉਹ ਸਾਰਾ ਵੀ ਅਸੀਂ ਸ਼ਾਮਲ ਕਿਵੇਂ ਹੋ ਸਕਦੇ ਹਾਂ। ਸੋ ਉਹਦੇ ਵਿੱਚ ਮਤਲਬ ਉਹਨਾਂ ਨੇ ਕਿਹਾ ਕਿ ਵੀ ਨੀਡ ਮਿਨੀਮਮ 300 ਕਰੋੜ ਸੈਂਟੈਂਸ ਚਾਹੀਦੇ ਨੇ।
ਅੱਛਾ ਜੀ।
ਉਹ ਮਤਲਬ ਸਾਡਾ ਇੰਜਨ ਜਿਹੜਾ ਸ਼ੁਰੂ ਕਰਨ ਲਈ ਪੰਜਾਬੀ ਦਾ, ਤਾਂ ਕਿ ਲੋਕ ਸਵਾਲ ਪੁੱਛਣ ਤੇ ਉਹਦਾ ਉਹਨਾਂ ਨੂੰ ਜਵਾਬ ਪੰਜਾਬੀ 'ਚ ਮਿਲੇ।
ਮਿਲੇ, ਮਿਲੇ।
So it's a big project, ਵੱਡਾ ਪ੍ਰੋਜੈਕਟ ਹੈ। ਪਾਤਰ ਸਾਹਿਬ ਦੇ ਹੁੰਦਿਆਂ ਸਾਰਾ ਪਲਾਨ ਕੀਤਾ ਵੀ ਉਹ ਕਰਨਾ। ਤੇ ਮੇਰੇ ਲਈ ਇਹ ਸਭ ਤੋਂ ਵੱਡਾ ਮਿਸ਼ਨ ਇਹ ਹੈ ਕਿ ਅਸੀਂ ਉਹ ਕੰਮ ਸਾਰੀ ਟੀਮ ਜਿਹੜੀ ਅਸੀਂ ਬਿਲਡ ਕਰਨੀ ਹੈ, ਉਹਦੇ ਨਾਲ ਰਲ ਕੇ ਇਹ ਕੰਮ ਪਹਿਲਾਂ ਕਰੀਏ। ਤੇ ਜਦੋਂ ਪਾਤਰ ਸਾਹਿਬ ਤੇ ਅਸੀਂ ਗਏ ਹਾਂ, ਉਸ ਤੋਂ ਬਾਅਦ 19 ਫਰਵਰੀ ਨੂੰ ਅਸੀਂ ਸੀਐਮ ਸਾਹਿਬ ਨੂੰ ਮਿਲਣ ਗਏ, ਇਹ ਗੱਲ ਅਵੇਅਰ ਕਰਨ ਲਈ ਕਿ ਆਹ ਪ੍ਰੋਬਲਮ ਆ ਗਈ ਸਾਨੂੰ, ਪੰਜਾਬੀ ਲਈ ਬਹੁਤ ਵੱਡਾ ਇਹ ਨੁਕਸਾਨ ਦਾ ਬਾਇਸ ਹੈ ਜੇ ਅਸੀਂ ਨਹੀਂ ਕਰਦੇ। ਤੇ ਸੀਐਮ ਸਾਹਿਬ ਬਹੁਤ ਕਨਵਿੰਸ ਸੀ ਇਸ ਗੱਲ 'ਚ। ਉਹਨਾਂ ਦਾ ਮਨ ਸੀ ਕਿ ਯੈਸ, ਜੇ ਐਡਾ ਵੱਡਾ ਕੰਮ ਆ ਤਾਂ ਇਹ ਸਾਨੂੰ ਕਰਨਾ ਚਾਹੀਦਾ ਤੇ ਸਾਨੂੰ ਇਸ ਨਮੋਸ਼ੀ ਤੋਂ ਬਚਣਾ ਚਾਹੀਦਾ।
ਚਾਹੀਦਾ।
ਫਿਰ ਉਹਨਾਂ ਨੇ 21 ਤਰੀਕ ਨੂੰ ਇੱਕ ਐਡ ਦਿੱਤੀ ਜਿਹੜੀ ਕਿ ਸਾਰੇ ਹਿੰਦੁਸਤਾਨ ਦੇ ਅਖਬਾਰਾਂ 'ਚ ਛਪੀ, ਫੁੱਲ ਪੇਜ ਦੀ ਨਿਊਜ਼ਪੇਪਰ ਦੀ ਐਡ ਆ। ਉਹਦੇ ਵਿੱਚ ਇਹਦੇ 'ਚ ਅਵੇਅਰਨੈਸ ਸੀ, ਪਾਤਰ ਸਾਹਿਬ ਨੇ, ਉਹਨਾਂ ਨੇ ਸਕ੍ਰਿਪਟ ਲਿਖੀ ਉਹਦੀ। ਤੇ ਉਹਦੇ ਨਾਲ ਹੋਇਆ ਕਿ ਅਸੀਂ ਆਹ ਕੰਮ ਕਰਨਾ। ਤੇ ਮਾਨ ਸਾਹਿਬ ਦਾ ਇਹ ਸੀਗਾ ਕਿ ਮੈਂ ਚਾਹੁੰਦਾ ਕਿ ਗੁਰੂ ਨਾਨਕ ਸਾਹਿਬ ਦੇ ਆਉਂਦੇ ਬਰਥਡੇ ਤੇ ਅਸੀਂ ਲੋਕਾਂ ਨੂੰ ਇਹ ਸਾਰਾ ਕੰਮ ਕਰਕੇ ਉਹਨਾਂ ਨੂੰ ਸਮਰਪਿਤ ਕਰੀਏ ਕਿ ਤੁਸੀਂ ਅੱਜ ਤੋਂ ਇਹ ਸ਼ੁਰੂ ਕਰ ਸਕਦੇ ਹੋ।
ਇਹ ਚੀਜ਼ਾਂ ਪੂਰੀਆਂ ਹੋਣ।
We can ask questions, we can, ਹੈ ਨਾ। ਸੋ ਇੱਕ ਵੱਡਾ ਪ੍ਰੋਜੈਕਟ ਸੀਗਾ ਤੇ ਇਹਨੂੰ ਹੁਣ ਪੂਰਾ ਕਰਨਾ ਮੇਰੇ ਲਈ ਇਹ ਪਹਿਲੀ ਚੁਆਇਸ ਆ ਕਿ ਇਹ ਕੰਮ ਅਸੀਂ ਕਰਨਾ ਔਰ ਪਰਫੈਕਟਲੀ ਕਰਨਾ, ਤਾਂ ਕਿ ਸਾਡਾ ਪੂਰੇ ਪੰਜਾਬੀਆਂ ਦਾ ਮਾਣ ਆ ਜਿਹੜਾ, ਉਹ ਜਿਹੜਾ ਪ੍ਰੋਜੈਕਟ ਆ, ਉਹਦੇ ਲਈ ਮਾਨ ਸਾਹਿਬ ਜਦੋਂ ਲੋਕਾਂ ਨੂੰ ਕਹਿਣ, ਉਹਨਾਂ ਨੇ ਕਮਿਟ ਕੀਤਾ ਤੇ ਉਹਨਾਂ ਦੇ ਕਮਿਟ ਕਰਨ ਦਾ ਮਤਲਬ ਸਾਰੇ ਅਸੀਂ ਪੰਜਾਬੀਆਂ ਨੇ ਕਮਿਟ ਕੀਤਾ। ਉਹ ਸਾਡੇ ਸਟੇਟ ਦੇ ਹੈੱਡ ਵੀ ਆ, ਸਾਡੇ ਹਰ ਤਰ੍ਹਾਂ ਦੇ ਹੈੱਡ ਨੇ, ਵੀ ਜੇ ਉਹਨਾਂ ਦੀ ਜ਼ਿੰਮੇਵਾਰੀ ਉਹਨਾਂ ਨੇ ਲੈ ਲਈ ਤਾਂ ਉਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਉਹਨੂੰ ਪੂਰਾ ਕਰੀਏ। ਸੋ ਪਹਿਲਾ ਪ੍ਰੋਜੈਕਟ ਤਾਂ ਮੇਰਾ ਇਹ ਹੈ।
ਇਸ ਤੇ ਕੰਮ ਕੁਝ ਸ਼ੁਰੂ ਹੋਇਆ ਵੀ ਹੈ ਕਿ ਹਜੇ ਇਹ?
ਨਹੀਂ, ਇਹਦਾ ਅਸੀਂ ਮਤਲਬ ਜਿਹੜਾ ਗਰਾਊਂਡ ਵਰਕ ਆ, ਬਲੂ ਪ੍ਰਿੰਟ ਆ, ਉਹ ਤੇ ਸਾਰਾ ਕੰਮ ਕਰ ਰਹੇ ਹਾਂ।
ਠੀਕ ਹੈ।
ਵੀ ਕਿਵੇਂ ਹੋਣਾ, ਕਿਹੜੇ ਕਿਹੜੇ ਸੋਰਸਸ ਵਰਤਣੇ ਆ, ਕਿਵੇਂ ਕਿਵੇਂ ਹੋਊਗਾ।
ਠੀਕ ਹੈ।
ਉਹ ਸਾਰਾ ਅਸੀਂ ਕੰਮ ਕਰ ਰਹੇ ਹਾਂ।
ਤੇ ਉਸ ਤੋਂ ਬਾਅਦ ਹੋਰ ਜਿਹੜੇ ਕੋਈ ਮਹੱਤਵਪੂਰਨ ਕੰਮ ਨੇ
ਉਹਦੇ ਤੋਂ ਬਾਅਦ, ਹਾਂ, ਉਸ ਤੋਂ ਬਾਅਦ ਸਾਡੇ ਮਨ 'ਚ ਇਹ ਹੈ ਕਿ ਜਿਹੜੀ ਮੰਨ ਲਓ ਪੇਂਟਿੰਗ ਆ ਜਾਂ ਸਕਲਪਟਿੰਗ ਆ, ਆਰਟ ਦਾ ਕੰਮ ਆ ਜਿਹੜਾ, ਇਹ ਪੰਜਾਬ ਆਰਟ, ਇਹਦਾ ਨਾਂ ਹੈਗਾ ਪੰਜਾਬ ਆਰਟਸ ਕੌਂਸਲ। ਸੋ ਇਹ ਪੰਜਾਬ ਇਹਦਾ ਫੀਲਡ ਆ ਤੇ ਅਸੀਂ ਚਾਹੁੰਦੇ ਕਿ ਜਿੰਨਾ ਵੀ ਆਰਟ ਆ, ਉਹਦੇ ਨਾਲ ਪੰਜਾਬ ਦੇ ਹਰ ਪਿੰਡ, ਟਾਊਨਸ਼ਿਪ, ਸ਼ਹਿਰ ਤੋਂ ਜਿੱਥੇ ਵੀ ਆਰਟ ਦੇ ਬੰਦੇ ਬੈਠੇ ਨੇ, ਉਹਨਾਂ ਨੂੰ ਇਨਵੋਲਵ ਕਰੀਏ। ਤੇ ਰਾਦਰ ਜਿਹੜਾ ਆਰਟ ਐਂਡ ਕਰਾਫਟ ਹੈ, ਉਹਨੂੰ ਅਸੀਂ ਇੱਕ ਉਹਦੀ ਮੂਵਮੈਂਟ ਚਲਾਈਏ ਜਿਹਦੇ ਨਾਲ ਇੱਕ ਇਹ ਲੋਕਾਂ ਦੇ ਵਿੱਚ ਇੱਕ ਡੋਮੈਸਟਿਕ ਇੰਡਸਟਰੀ ਦੇ ਤੌਰ ਤੇ ਬਣ ਜਾਵੇ।
ਜੀ ਜੀ
ਤਾਂ ਕਿ ਜਿਵੇਂ ਅਸੀਂ ਪਿੰਡਾਂ 'ਚ ਜੇ ਬੰਦੇ ਕੋਲ ਕਲਾ ਹੈਗੀ ਆ ਪਰ ਕੁਝ ਕਰਨ ਨੂੰ ਨਹੀਂ ਹੈ, ਤਾਂ ਉਹਦੇ ਕੋਲ ਦੂਸਰਾ ਰਾਹ ਬਚ ਜਾਂਦਾ ਰੋਂਗ ਸਾਈਡ ਤੇ ਜਾਣ ਦਾ, ਨਸ਼ੇ ਵੱਲ ਜਾਊਗਾ, ਕੋਈ ਵਾਇਲੈਂਸ ਕਰੂਗਾ, ਕੁਝ ਇਸ ਤਰ੍ਹਾਂ ਦਾ ਕਰੂਗਾ ਨਾ। ਪਰ ਜੇ ਉਹਦੇ ਕੋਲ ਇੱਕ ਉਹਨੂੰ ਪਤਾ ਹੋਵੇ ਆਹ ਮੇਰੇ ਕੋਲ ਜਿਹੜੀ ਕਲਾ, ਇਹ ਮੇਰੀ ਅਰਨਿੰਗ ਵੀ ਬਣ ਸਕਦੀ ਆ, ਤੇ ਨੈਚੁਰਲੀ ਉਹ ਚਾਅ ਨਾਲ ਉਹ ਸਾਰੇ ਕੰਮ ਕਰੂਗਾ।
ਜੀ ਜੀ
ਇੱਕ ਤਾਂ ਸਾਡੇ ਮਨ 'ਚ ਆ ਵੀ ਇਹਨੂੰ ਜਿਹੜਾ ਆਰਟ ਐਂਡ ਕਰਾਫਟ ਆ ਜਿਹੜਾ, ਉਹਨੂੰ ਇਹਦੇ ਵਿੱਚ ਮੇਜਰ ਰੂਪ 'ਚ ਲਿਆਂਦਾ ਜਾਵੇ ਤੇ ਬੱਚਾ ਬੱਚਾ ਜਿਹੜਾ ਜੋ ਵੀ ਕਰਦਾ, ਉਹਨਾਂ ਦੇ ਕੰਮ ਨੂੰ ਪਹਿਲਾਂ ਤਾਂ ਉਹਨੂੰ ਸਾਰੀ ਸਫੀਅਰ ਨੂੰ ਡਿਜ਼ਾਈਨ ਕੀਤਾ ਜਾਵੇ ਵੀ ਕਿਸ ਤਰ੍ਹਾਂ ਦਾ ਕੰਮ ਹੋਣਾ ਚਾਹੀਦਾ, ਕੀ ਕੁਆਲਿਟੀ ਚਾਹੀਦੀ ਹੈ।
ਰੈਕੋਗਨਾਈਜ਼ ਕੀਤਾ ਜਾਵੇ, ਹਾਂ।
ਉਸ ਤੋਂ ਬਾਅਦ ਉਹਨਾਂ ਨੂੰ ਡਿਸਪਲੇ ਕੀਤਾ ਜਾਵੇ, ਉਹਦੀਆਂ ਐਗਜ਼ੀਬਿਸ਼ਨਸ ਹੋਣ। ਈਵਨ ਅਸੀਂ ਤਾਂ ਚਾਹੁੰਦੇ ਕਿ ਇੱਕ ਪੰਜਾਬ ਦਾ ਇੱਕ ਬ੍ਰਾਂਡ ਕ੍ਰੀਏਟ ਕੀਤਾ ਜਾਵੇ, ਉਹਦੇ ਅੰਡਰ ਉਹ ਸਾਰਾ ਕੰਮ ਜਿਹੜਾ, ਜਿਵੇਂ ਫੈਬ ਇੰਡੀਆ ਹੈਗਾ, ਮਤਲਬ ਇਸ ਤਰ੍ਹਾਂ ਦਾ ਅਸੀਂ ਇੱਕ ਬ੍ਰਾਂਡ ਬਣਾਈਏ ਪੰਜਾਬ ਵੱਲੋਂ ਤੇ ਉਹ ਉਹਦੇ ਸਟੋਰਸ ਹੋਣ, ਛੋਟੇ ਹੋਣ, ਵੱਡੇ ਹੋਣ, ਪੰਜਾਬ 'ਚ ਹੋਣ, ਬਾਹਰ ਹੋਣ, ਏਅਰਪੋਰਟਸ 'ਤੇ ਹੋਣ, ਰੇਲਵੇ ਸਟੇਸ਼ਨ 'ਤੇ ਹੋਣ, ਹਰ ਤਰ੍ਹਾਂ ਦਾ ਹੋਣਾ ਚਾਹੀਦਾ ਉੱਥੇ ਹੋਵੇ, ਤਾਂ ਕਿ ਉਹ ਚੀਜ਼ ਉੱਥੇ ਡਿਸਪਲੇ ਹੋਵੇ ਤੇ ਉਹਦੀ ਸੈਲੇਬਿਲਿਟੀ ਬਣੇ, ਲੋਕ ਉਹਨੂੰ ਪਿਆਰ ਨਾਲ ਲੈਣ ਕਿ ਇਹ ਸਾਡੇ ਕਲਚਰ ਦੀ ਚੀਜ਼ ਆ।
ਤੇ ਹੋਰ ਤੁਹਾਡੇ ਜਿਹੜੇ ਲਿਟਰੇਚਰ ਦੇ ਨਾਲ, ਪੰਜਾਬੀ ਲਿਟਰੇਚਰ ਜਾਂ ਕੋਈ ਹਿੰਦੀ ਲਿਟਰੇਚਰ ਦੇ ਨਾਲ ਸੰਬੰਧਿਤ ਇਹਦੀਆਂ ਜਿਹੜੀਆਂ ਕਾਰਵਾਈਆਂ ਨੇ, ਜਾਂ ਤੁਸੀਂ ਹੋਰ ਕੀ ਕਰਨਾ ਚਾਹੋਗੇ ਲਿਟਰੇਚਰ ਦੇ ਵਿੱਚ?
ਲਿਟਰੇਚਰ ਦੇ ਵਿੱਚ ਵੀ ਅਸੀਂ ਇਸ ਤਰ੍ਹਾਂ ਹੀ ਹੈ ਕਿ ਸਾਰਾ ਉਹਨੂੰ ਫੈਲਾਅ ਚਾਹੁੰਦੇ ਹਾਂ ਸਾਰੇ ਪੰਜਾਬ 'ਚ।
ਜੀ।
ਉਹ 'ਚ ਇੱਕ ਮੇਜਰ ਕੰਮ ਸਾਡੇ ਮਨ 'ਚ ਹੈਗਾ ਥੀਏਟਰ ਦਾ, ਕਿ ਅਸੀਂ ਇੱਕ ਥੀਏਟਰ ਮੂਵਮੈਂਟ ਚਲਾਉਣੀ ਚਾਹੁੰਦੇ ਹਾਂ, ਜਿਹਦੇ ਵਿੱਚ ਪੰਜਾਬ ਦੇ ਸਾਰੇ ਜਿਹੜੇ ਰੰਗਕਰਮੀ ਨੇ, ਡਾਇਰੈਕਟਰਸ ਨੇ, ਥੀਏਟਰ ਨਾਲ ਜੁੜੇ ਹੋਏ ਸਾਰੇ ਲੋਕ ਜਿਹੜੇ ਨੇ, ਉਹ ਇੱਕ ਪਲੇਟਫਾਰਮ 'ਤੇ ਆਉਣ ਤੇ ਉਹ ਆਪੋ ਆਪਣੀਆਂ ਥਾਵਾਂ 'ਤੇ ਉਹਨੂੰ ਐਗਜ਼ੀਕਿਊਟ ਕਰਨ, ਤਾਂ ਕਿ ਲੋਕਾਂ ਦੇ ਵਿੱਚ ਥੀਏਟਰ ਦੇ ਰਾਹੀਂ ਅਸੀਂ ਉਹ ਅਵੇਅਰਨੈਸ ਕ੍ਰੀਏਟ ਕਰ ਸਕੀਏ ਜਿਹੜੀ ਅਸੀਂ ਮਿਸ ਕਰ ਰਹੇ ਹਾਂ।
ਇੱਕ ਹੱਬ ਕ੍ਰੀਏਟ ਕਰਨ। ਜੀ ਜੀ।
ਇਹ ਵੀ ਇੱਕ ਸਾਡਾ ਕੰਮ ਹੈ।
ਤੇ ਹੋਰ ਲਿਟਰੇਚਰ ਨੂੰ ਇੰਪੋਰਟੈਂਟ ਬਣਾਉਣ ਲਈ ਜਿਹੜੇ ਸਾਡਾ ਛੁਪਿਆ ਰਹਿ ਜਾਂਦਾ ਚੀਜ਼, ਜਿਵੇਂ ਕਿਸੇ ਕਬੀਲਿਆਂ ਨਾਲ ਸੰਬੰਧਿਤ ਲਿਟਰੇਚਰ ਜਾਂ ਹੋਰ ਕੋਈ ਬਹੁਤ ਤਰ੍ਹਾਂ ਦਾ ਕਿ ਜਿਹੜਾ ਸਾਹਮਣੇ ਨਹੀਂ ਆ ਰਿਹਾ ਹਜੇ ਤੱਕ।
ਹਾਂ, ਬਹੁਤ ਤਰ੍ਹਾਂ ਦਾ ਬਹੁਤ ਕੁਛ ਆ। ਉਹਦੇ 'ਚ ਕੀ ਹੈ ਕਿ ਅਸੀਂ ਦੇਖੋ, ਲਿਟਰੇਚਰ ਦੇ ਵਿੱਚ ਬਹੁਤ ਵੇਰੀਏਟਡ ਕੰਮ ਆ। ਇੱਕ ਤਾਂ ਹੈ ਕਿ ਅਸੀਂ ਜਿਹੜੀ ਹਿਸਟਰੀ ਆ ਪੰਜਾਬ ਦੀ, ਮਤਲਬ ਸਾਡਾ ਬਹੁਤ ਕੁਛ ਦੂਸਰੇ ਪਾਸੇ ਵੀ ਚਲੇ ਜਾਂਦਾ, ਜਦ ਕਿ
ਹਾਂ।
ਵੀ ਰਿਗਵੇਦ ਤੋਂ ਲੈ ਕੇ ਇਹ ਸਾਰੀ ਪੰਜਾਬ ਦੀ ਕਰਮ ਭੂਮੀ, ਇੱਥੇ ਹੋਇਆ ਸਾਰਾ ਕੁਝ, ਇੱਥੇ ਲਿਖੇ ਗਏ ਨੇ।
ਹੂੰ ਜੀ। ਹੂੰ
ਪਾਣਨੀ ਮਤਲਬ ਸਾਡੀ ਇਸ ਪੰਜਾਬ ਦੀ ਰਹਿਤਲ ਦਾ ਵੱਡਾ ਬੰਦਾ।
ਹੂੰ ਜੀ।
ਸੋ ਸਾਡੇ ਕੋਲੇ ਬਹੁਤ ਕੁਛ ਆ। ਉਦੋਂ ਬਾਅਦ ਗੁਰੂਜ਼ ਆਉਂਦੇ ਨੇ ਤੇ ਹੁਣ ਤੱਕ ਅਸੀਂ ਚਾਹੁੰਦੇ ਹਾਂ ਵੀ ਉਹ ਇੱਕ ਜਿਹੜੀ ਹਿਸਟਰੀ ਆ, ਉਹਨੂੰ ਅਸੀਂ ਰਿਵਾਈਵ ਕਰੀਏ, ਉਹਦੇ ਬਾਰੇ ਸੈਮੀਨਾਰਸ ਹੋਣ, ਉਹਦੇ ਬਾਰੇ ਅਸੀਂ ਵੋਲੀਅਮ ਛਪਣ ਵੱਡੇ ਵੱਡੇ।
ਹੂੰ ਹੂੰ ਹੂੰ
ਇਸੇ ਤਰ੍ਹਾਂ ਹੀ ਅਸੀਂ ਚਾਹੁੰਦੇ ਹਾਂ ਕਿ ਇੱਕ ਜਰਨਲ ਜਿਹੜਾ ਕਿ ਰੀਅਲ ਸੈਂਸ ਦੇ ਵਿੱਚ ਰਿਸਰਚ ਜਰਨਲ ਹੋਵੇ, ਜਿਹਦੇ 'ਚ ਕੁਆਲਿਟੀ ਦਾ ਕੰਮ ਹੋਵੇ, ਉਹ ਅਸੀਂ ਸ਼ੁਰੂ ਕਰਾਂਗੇ ਇੱਥੇ, ਤਾਂ ਕਿ ਇਹ ਸਾਰੀਆਂ ਚੀਜ਼ਾਂ ਉਹਦੇ ਨਾਲ ਹੋਵੇ।
ਹੂੰ ਜੀ। ਹੂੰ ਹੂੰ
ਉਹਦੇ ਤੋਂ ਬਿਨਾਂ ਕਵਿਤਾ 'ਚ, ਫੋਟੋਗ੍ਰਾਫੀ ਦੇ ਵਿੱਚ, ਫੋਟੋਗ੍ਰਾਫੀ 'ਚ ਬਹੁਤ ਸਾਰਾ ਕੰਮ ਆ ਜਿਹੜਾ ਵੇਰੀਏਟਡ ਆ, ਉਹਨੂੰ ਅਸੀਂ ਮੇਨ ਸਟ੍ਰੀਮ 'ਚ ਲੈ ਕੇ ਆਉਣ ਦੀ ਕੋਸ਼ਿਸ਼ ਸਾਡੀ।
ਹੂੰ ਫੋਟੋਗ੍ਰਾਫੀ ਦੇ ਵਿੱਚ ਤਾਂ ਇਹ ਆ ਵੀ ਤੁਸੀਂ ਜਿਹੜੇ ਪੰਜਾਬ ਦੇ ਮਸ਼ਹੂਰ ਜਾਂ ਪੁਰਾਤਨ ਸ਼ਹਿਰ ਨੇ, ਉਹਨਾਂ ਦੀ ਵੀ ਫੋਟੋਗ੍ਰਾਫੀ ਕਰਵਾਈ ਜਾ ਸਕਦੀ ਹੈ ਤਾਂ ਹੈ।
ਬਹੁਤ ਕੁਝ ਉਹਦੇ 'ਚ ਆਰਕਿਓਲੋਜੀ ਆ, ਉਹਦੇ ਵਿੱਚ ਸਾਡੇ ਅੱਡ ਅੱਡ ਤਰ੍ਹਾਂ ਦੀ ਰੇਂਜ ਆ ਰਹਿਣ ਵਾਲੇ ਲੋਕਾਂ ਦੀ, ਉਹਨਾਂ ਦੇ ਬਾਰੇ ਹੋ ਸਕਦਾ।
ਹਾਂਜੀ। ਹੂੰ ਹੂੰ
ਉਹਦੇ ਵਿੱਚ ਸਾਡੇ ਕੋਲ ਲੈਂਡਸਕੇਪ ਤੇ ਬਹੁਤ ਰੇਂਜ ਆ ਉਹਦੀ ਕੰਮ ਦੀ, ਤੇ ਉਹਨਾਂ ਨੂੰ ਸਾਰਿਆਂ ਨੂੰ ਮਤਲਬ ਰੈਕਗਨਾਈਜ਼ ਕਰਕੇ ਉਹਨਾਂ ਨੂੰ ਇੱਕ ਪਲੇਟਫਾਰਮ ਤੇ ਲਿਆਂਦਾ ਜਾਊਗਾ।
ਜੀ ਜੀ। ਹੂੰ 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 ਜੀ ਜੀ ਜੀ।
ਇਹ ਸਾਡਾ ਇੱਕ ਪ੍ਰੋਜੈਕਟ ਹੈ
ਤੇ ਹੋਰ ਤੁਸੀਂ ਸਾਡੇ ਸਰੋਤਿਆਂ ਨੂੰ ਕੋਈ ਸੁਨੇਹਾ ਦੇਣਾ ਚਾਹੋ? ਬਾਕੀ ਜਦੋਂ ਤੁਹਾਡਾ ਅਹੁਦਾ ਸੰਭਾਲਿਆ ਗਿਆ ਜਾਂ ਉਹ 'ਤੇ ਵੀ ਅਸੀਂ ਇੱਕ ਚਰਚਾ ਕਰਾਂਗੇ ਤੇ ਤੁਹਾਨੂੰ ਵਧਾਈ ਦਿੰਦੇ ਹਾਂ।
ਜੀ।
ਤੇ ਹੋਰ ਤੁਸੀਂ ਕੀ ਕਹਿਣਾ ਚਾਹੋ?
ਬਸ ਸਾਰੇ ਪੰਜਾਬੀਆਂ ਲਈ ਮੇਰੇ ਮਨ 'ਚ ਇਹੀ ਹੈ ਕਿ ਸਾਨੂੰ ਜਿਹੜਾ ਕਿ ਵਰਚੁਅਲ ਵਰਲਡ ਆ,
ਹੂੰ
ਇੰਟਰਨੈਟ ਤੇ ਸਾਡਾ ਪੰਜਾਬੀ ਦਾ ਸਾਰਾ ਡਾਟਾ ਬਹੁਤ ਤਰ੍ਹਾਂ ਨਾਲ ਜਾਣਾ, ਉਹਦੇ ਵਿੱਚ ਹਰ ਬੰਦਾ ਕੰਟਰੀਬਿਊਟ ਕਰ ਸਕਦਾ।
ਹੂੰ ਜੀ ਜੀ। ਯੂਨੀਕੋਡ।
ਮਤਲਬ ਉਹਦੇ ਲਈ ਸਿਸਟਮ ਇਹ ਆ ਕਿ ਤੁਸੀਂ ਜੋ ਵੀ ਟਾਈਪ ਕਰਦੇ ਹੋ ਉਹ ਯੂਨੀਕੋਡ 'ਚ ਟਾਈਪ ਕਰੋ।
ਹੂੰ ਹੂੰ
ਸਾਡਾ ਮੋਬਾਈਲ, ਟੈਬ ਸਾਰਾ ਯੂਨੀਕੋਡ 'ਚ ਟਾਈਪ ਹੁੰਦੇ ਨੇ।
ਹੂੰ
ਜਿਹੜਾ ਵੀ ਡਾਟਾ ਇੰਟਰਨੈਟ ਤੇ ਪਾਉਣਾ ਉਹ ਯੂਨੀਕੋਡ 'ਚ ਟਾਈਪ ਕਰਕੇ ਹੀ ਪੈ ਸਕਦਾ।
ਜੀ।
ਉਸ ਤੋਂ ਬਿਨਾਂ ਉਹਦੇ ਲਈ ਇੱਕ ਤੁਹਾਡੇ ਮਨ 'ਚ ਹੋਵੇ ਕਿ ਜੋ ਇਨਫੋਰਮੇਸ਼ਨ ਪਾ ਰਿਹਾ ਇਹ ਸਹੀ ਆ।
ਨਹੀਂ, ਕੋਈ ਉਹ ਸਾਈਟ ਹੈ ਜਿਹੜੀ ਜਿੱਥੇ ਆਪਾਂ ਡਾਟਾ ਪਾਉਣਾ ਹੈ ਜਾਂ?
ਉਹਦੇ 'ਚ ਅਸੀਂ ਇਹ ਦੇਖੋ, ਸਾਡੇ ਇਸ ਪ੍ਰੋਜੈਕਟ ਦੇ ਅੰਡਰ ਪੰਜਾਬ ਦੇ ਸਾਰੇ ਡਿਪਾਰਟਮੈਂਟ ਆਉਂਦੇ ਨੇ, ਸਾਰੀਆਂ ਯੂਨੀਵਰਸਿਟੀਜ਼ ਆਉਂਦੀਆਂ ਨੇ, ਈਵਨ ਪਬਲੀਕੇਸ਼ਨਸ ਨੇ ਜਿੰਨੀਆਂ ਉਹ ਵੀ ਸਾਰੀਆਂ ਆਉਂਦੀਆਂ ਨੇ।
ਹੂੰ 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 ਹਾਂਜੀ। ਹੂੰ
ਅਸੀਂ ਉਹਨਾਂ ਸਾਰਿਆਂ ਨੂੰ ਕਲੱਬ ਕਰਕੇ ਆ ਕਿ ਤੁਸੀਂ ਆਪੋ ਆਪਣਾ ਡਾਟਾ ਜਿਹੜਾ ਉਹਨੂੰ ਨੀਟ ਕਰੋ, ਉਹਦੀਆਂ ਕਰੈਕਸ਼ਨਸ ਕਰੋ ਤੇ ਉਹਨੂੰ ਜਿਹੜੀ ਵੀ ਤੁਹਾਡੀ ਸਾਈਟ ਆ ਤੁਸੀਂ ਉੱਥੇ ਐਨੋਟੇਟ ਕਰਕੇ ਪਾਓ, ਠੀਕ ਹੈ।
ਹੂੰ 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 ਠੀਕ ਹੈ।
ਉਸ ਤੋਂ ਬਿਨਾਂ ਫਿਰ ਅਸੀਂ ਟੈਕਨੀਸ਼ੀਅਨ ਦੀ ਟੀਮ ਹੈ ਜਿਹੜੀ ਉਹਨੂੰ ਸਾਰਿਆਂ ਨੂੰ ਪ੍ਰੋਪਰ ਚੈਨਲ 'ਚ ਲੈ ਕੇ ਜਾਵਾਂਗੇ।
ਜੀ।
ਅਸੀਂ ਸਾਡੀ ਆਰਟਸ ਕੌਂਸਲ ਦੀ ਵੀ ਸਾਈਟ ਹੋਏਗੀ, ਸਾਰੀਆਂ ਯੂਨੀਵਰਸਿਟੀ ਦੀਆਂ ਆਪੋ ਆਪਣੀਆਂ ਸਾਈਟਸ ਨੇ, ਉੱਥੇ ਪਾ ਸਕਦੇ ਆ।
ਹੂੰ
ਭਾਸ਼ਾ ਵਿਭਾਗ ਆ, ਉਹਨਾਂ ਦੀ ਆਪਣੀ ਸਾਈਟ ਆ, ਉਹ ਆਪਣੀ ਸਾਰੀ ਪਬਲੀਕੇਸ਼ਨ ਮਤਲਬ ਯੂਨੀਕੋਡ 'ਚ ਕਰਕੇ ਪਾਏਗਾ। ਸਾਡੀ ਇੱਕ ਪ੍ਰੋਬਲਮ ਆ ਕਿ ਜਿੰਨੇ ਵੀ ਯੂਨੀਵਰਸਿਟੀਆਂ ਦੀ ਪਬਲੀਕੇਸ਼ਨ ਹੈ ਜਾਂ ਭਾਸ਼ਾ ਵਿਭਾਗ ਦੀ ਹੈ ਜਾਂ ਹੋਰ ਵੀ ਈਵਨ ਪ੍ਰਾਈਵੇਟ ਪਬਲਿਸ਼ਰਸ ਨੇ, ਉਹ ਸਾਰੇ ਕੀ ਕਰਦੇ ਨੇ, PDF ਪਾਉਂਦੇ ਆ।
ਹੂੰ ਜੀ।
PDF is no data, ਉਹ ਜ਼ੀਰੋ ਡਾਟਾ।
ਹੂੰ
PDF ਤੋਂ ਨਹੀਂ ਉਹਨੇ ਰੀਡ ਕਰਨਾ, ਉਹਨੇ ਰੀਡ ਕਰਨਾ ਵਰਡ ਫਾਈਲਸ ਤੋਂ ਜਿਹੜੀ ਯੂਨੀਕੋਡ 'ਚ ਆ।
ਜੀ।
ਉਹਦੇ 'ਚ ਵੀ ਅਸੀਂ ਸਤਲੁਜ, ਇਹ ਉਸ 50 ਤਰ੍ਹਾਂ ਦੇ ਫੌਂਟ ਵਰਤੀ ਜਾਂਦੇ ਜਿਹੜੇ ਕਿ ਇੰਟਰਨੈਟ ਤੇ ਨਹੀਂ ਚੱਲਦੇ।
ਹੂੰ
ਤੇ ਉਹਦੇ ਲਈ ਸਾਨੂੰ ਇੱਕ ਇਹ ਅਡਾਪਟ ਕਰਨਾ ਚਾਹੀਦਾ। ਔਰ ਹਰ ਪੰਜਾਬੀ ਨੂੰ, ਜੇ ਕੋਈ ਪਿੰਡ 'ਚ ਬੰਦਾ ਰਹਿੰਦਾ, ਆਪਣੇ ਪਿੰਡ ਬਾਰੇ ਵੀ ਲਿਖਣਾ ਚਾਹੁੰਦਾ, ਮੰਨ ਲਓ ਦੋ ਪੈਰੇ ਲਿਖਦਾ ਕਿ ਮੇਰੇ ਪਿੰਡ ਦੀ ਲੋਕੇਸ਼ਨ ਇਹ ਆ, ਉਹਦੇ ਲੋਕਾਂ ਦੀ ਭਾਸ਼ਾ ਇਹ, ਉਹ ਇਸ ਤਰ੍ਹਾਂ ਬੋਲਦੇ, ਉਹਨਾਂ ਦੀ ਐਕਸੈਂਟ ਲੋਕਲ ਕੀ ਆ, ਉੱਥੇ ਐਗਰੀਕਲਚਰ ਕਿਸ ਤਰ੍ਹਾਂ ਦੀ ਹੁੰਦੀ ਆ, ਲੋਕਾਂ ਦੇ ਰਸਮ ਰਿਵਾਜ ਕਿਸ ਤਰ੍ਹਾਂ ਦੇ ਆ, ਉਹ ਕਿਸ ਤਰ੍ਹਾਂ ਦਾ ਰਹਿੰਦੇ ਆ, ਕਿਵੇਂ ਉਹ ਇਹ ਵੀ ਡਾਟਾ ਇੱਕ।
ਜੀ ਜੀ
ਪੰਜਾਬ ਬਾਰੇ ਇਹ ਵੀ ਇੱਕ ਡਾਟਾ। ਤੇ ਜੇ ਕਿਸੇ ਨੇ ਕੋਈ ਕੱਲ੍ਹ ਨੂੰ ਸਵਾਲ ਪੁੱਛਣਾ ਵੀ ਬਠਿੰਡੇ ਦਾ ਫਲਾਂ ਪਿੰਡ ਜਾਂ ਅੰਮ੍ਰਿਤਸਰ ਦਾ ਫਲਾਂ ਪਿੰਡ, ਉੱਥੇ ਲੋਕ ਕਿਸ ਤਰ੍ਹਾਂ ਦੇ ਨੇ, ਉਹ ਤਾਂ ਹੀ ਆਨਸਰ ਕਰ ਸਕੂਗਾ ਜੇ ਉੱਥੇ ਦੇ ਬਾਰੇ ਸਾਡਾ ਡਾਟਾ ਉੱਥੇ ਪਿਆ ਹੋਊਗਾ। ਇਹ ਇੱਕ ਐਗਜ਼ਾਮਪਲ ਆ।
ਜੀ ਜੀ
ਇਹਦੇ ਨਾਲ ਅਸੀਂ ਸਾਰੇ ਪੰਜਾਬੀ ਇਨਵੋਲਵ ਹੋ ਸਕਦੇ ਹਾਂ, ਕੰਟਰੀਬਿਊਟ ਕਰ ਸਕਦੇ ਹਾਂ। ਤਾਂ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਆਪੋ ਆਪਣੇ ਤਰੀਕੇ ਨਾਲ ਆਪਾਂ ਇਹਨੂੰ ਕੰਟਰੀਬਿਊਟ ਕਰੀਏ ਤਾਂ ਕਿ ਅਸੀਂ ਪੰਜਾਬੀ ਭਾਸ਼ਾ ਤੇ ਜਿਹੜੀ ਨਮੋਸ਼ੀ ਆ, ਜਿਹੜੀ ਕਿ ਸਾਡੀ ਨਲਾਇਕੀ ਕਾਰਨ ਹੋਈ ਆ, ਉਹਨੂੰ ਅਸੀਂ ਕਵਰ ਕਰੀਏ ਤੇ ਆਉਣ ਵਾਲੇ ਗੁਰੂ ਨਾਨਕ ਸਾਹਿਬ ਦੇ ਜਨਮ ਦਿਨ ਤੇ ਅਸੀਂ ਇਹਨੂੰ ਲੋਕਾਂ ਸਾਹਮਣੇ ਪੇਸ਼ ਕਰੀਏ ਤਾਂ ਕਿ ਅਸੀਂ ਆਪਣੀ ਇਸ ਜ਼ਿੰਮੇਵਾਰੀ ਨੂੰ ਨਿਭਾ ਸਕੀਏ।
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ thank you so much.
ਜੀ, thank you.
Thank you.